ਹੈਪੀ ਦੀ ਦੁਕਾਨ ਤੇ ਚੱਲੀ ਹੈ ਜੀ, ਨਿਹਾਲ ਸਿੰਘ ਵਾਲੇ ਜੀ।
ਕਾਰਨ ਕੀ ਬਣਿਆ ਕਿੰਨੇ
ਕਾਰ ਕਾਰਨ ਅਸੀਂ ਹੈਪੀ ਦੀ ਦੁਕਾਨ ਤੇ ਬੈਠੇ ਸੀਗੇ ਜੀ।
ਕਿੰਨੇ ਜਾਣੇ ਆਏ ਜਿਹੜੇ?
ਹੈਗੇ ਸੀਗੇ ਪੰਦਰਾਂ ਸੋਲਾਂ ਜਾਣੇ ਸੀਗੇ ਜੀ।
ਕਾਹਦੇ ਤੇ ਆਏ ਸੀ?
ਗੱਡੀਆਂ ਤੇ ਆਏ ਸੀਗੇ ਜੀ।
ਕੀ ਹਥਿਆਰ ਕੀ ਸੀ ਇਹਨਾਂ ਕੋਲ?
ਅਸਲੇ ਸੀਗੇ ਤੇ ਖੰਡੇ ਸੀਗੇ ਤੇ ਤਰ- ਕਿਰਪਾਨ ਸੀਗੀ।
ਕਾਹਦੀ ਮੋਬਾਈਲ ਸੀ, ਅਹ ਕਾਹਦੀ ਦੁਕਾਨ ਸੀਗੀ ਉਹ?
ਮੋਬਾਈਲਾਂ ਵਾਲੀ ਦੁਕਾਨ ਸੀ ਜੀ।
ਤੇ ਤੁਸੀਂ ਕਿਵੇਂ ਉੱਥੇ ਪਹੁੰਚੇ ਸੀ?
ਇਹ ਰਾਜੀਨਾਮਾ ਕਰਨੇ ਸੀਗੇ ਜੀ ਮੁੰਡੇ ਨਾਲ, ਮਿਸਤਰੀ ਨਾਲ, ਰਿੰਕੂ ਨਾਲ ਜੀ, ਰਣਜੀਤ ਹੋ ਸੀਗਾ ਪਿੰਡ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਹਰਕ੍ਰਿਸ਼ਨ ਸਿੰਘ ਜੀ।
ਪੈਸਿਆਂ ਦਾ ਦੇਣ ਲੈਣ ਸੀ ਕੋਈ ਲੈ ਕੇ ਲੜਾਈ ਚੱਲੀ ਹੋਈ ਹੈ?
ਹਾਂਜੀ। ਹਾਂਜੀ ਹਾਂਜੀ।
ਕਿੰਨੇ ਜ਼ਖਮੀ ਹੋਏ ਤੁਹਾਡੇ?
ਪੰਜ ਛੇ ਜਾਣੇ ਹੈਗੇ ਜੀ ਨਾਲ ਦੇ।
ਕੀ ਉਹਨਾਂ ਦੇ ਬੱਚਿਆਂ ਕੀ ਬੱਚਿਆਂ ਕੀ?
ਦੋਵਾਂ ਦੇ, ਇੱਕ ਦੋਵਾਂ ਦੇ ਤਾਂ ਫੈਰ ਵੱਜਿਆ ਏ ਤੇ ਇੱਕ ਦੇ ਸਰਲਾ ਲੱਗਿਆ, ਇੱਕ ਦੇ ਸਿਰ ਪੱਟ, ਇੱਕ ਮਾਰ।
ਅੱਜ ਨਾ ਜੀ ਨਿਹਾਲ ਸਿੰਘ ਵਾਲਾ ਮੰਡੀ ਦੇ ਵਿੱਚ ਪਤਾ ਲੱਗਾ ਕਿ ਇੱਕ ਮੋਬਾਈਲ ਸ਼ਾਪ ਹੈ, ਉੱਥੇ ਅ, ਲੜਾਈ ਝਗੜਾ ਹੋ ਗਿਆ, ਗੋਲੀ ਚੱਲ ਗਈ ਹੈ। ਜਦ ਅਸੀਂ ਮੌਕੇ ਤੇ ਪਹੁੰਚੇ ਤਾਂ ਸਾਡੇ ਜਾਣ ਤੋਂ ਪਹਿਲਾਂ ਇਹ ਹਾਲਾਤ ਸੀਗੇ ਕਿ ਪਤਾ ਲੱਗਾ ਵੀ ਜਸਪ੍ਰੀਤ ਸਿੰਘ, ਹਰਕ੍ਰਿਸ਼ਨ ਤੇ ਧਰਮਪਾਲ ਹੈ, ਇਹ ਕਿਸੇ ਪੁਰਾਣੇ ਮਸਲਾ ਸੀ ਇਹਨਾਂ ਦਾ, ਪੈਸਿਆਂ ਦਾ ਲੈਣ ਦੇਣ ਸੀ। ਉਹਦੇ ਸਬੰਧ ਵਿੱਚ ਇਹ ਇਕੱਠੇ ਹੋਏ ਸਨ ਤੇ ਉੱਥੇ ਗੱਲਾਂ ਕਰਦਿਆਂ ਇਹਨਾਂ ਦਾ ਮਾਹੌਲ ਤਣਾਅਪੂਰਨ ਹੋ ਗਿਆ, ਤਾਂ ਇੱਕ ਗੋਬਿੰਦ ਸਿੰਘ ਜੀ ਕੁੰਦਨ ਨਾਮ ਦਾ ਵਿਅਕਤੀ ਹੈ ਜਿਹੜਾ, ਉਹਨਾਂ ਨੇ ਇਹਨਾਂ ਤੇ ਜਿਹੜਾ ਹੈਗਾ ਅ, ਗੋਲੀਬਾਰੀ ਹੋ ਗਈ ਤੇ ਤਿੰਨ ਜਿਹੜੇ ਬੰਦੇ ਨੇ ਜ਼ਖਮੀ ਹੋ ਗਏ ਨੇ। ਉਹਨਾਂ ਨੂੰ ਜਿਹੜਾ ਮੈਡੀਸਿਟੀ ਹਸਪੀਟਲ ਹੈ, ਉੱਥੇ ਦਾਖਲ ਕਰਾਇਆ ਗਿਆ। ਅਸੀਂ ਇੱਥੇ ਆਏ ਹਾਂ ਤੇ ਉਹਨਾਂ ਦਾ ਬਿਆਨ ਲਿਖ ਕੇ ਜੋ ਵੀ ਮੁਨਾਸਬ ਕਾਰਵਾਈ ਹੋਈ, ਉਹ ਅਮਲ ਵਿੱਚ ਲਿਆਂਦੀ ਜਾਊਗੀ।